ਦਾਦੀ, ਕੱਲ ਕਿੱਥੇ ਜਾਣਾ?
ਕੱਲ ਜਾਣਾ ਵਾਂਢੇ।
ਵਾਂਢੇ?
ਹੂੰ।
ਕੀ ਲੈ ਕੇ ਜਾਣਾ, ਲੋਹੜੀ?
ਆਹੋ।
ਲੋਹੜੀ ਲੈ ਕੇ ਜਾਣੀ ਹੈ ਕੱਲ, ਹਨਾ?
ਹੂੰ।
ਨੇ ਬਿਜ਼ੀ ਰਹਿਣਾ ਸੀ ਅੱਜ ਕੱਲ ਦੇ ਟਾਈਮ 'ਚ, ਤੇ ਰਾਤ ਨੂੰ ਸਾਨੂੰ ਸ਼ਾਪਿੰਗ ਕਰਨੀ ਪੈਂਦੀ, ਕਿਤੇ ਜਾਣਾ ਪੈਂਦਾ। ਹੁਣ ਐਮਰਜੈਂਸੀ ਜਾਣਾ ਪਿਆ ਸਾਨੂੰ ਰਾਤ ਨੂੰ।
ਸਾਗ ਦਾ ਪਾਣੀ ਪੂਣੀ ਲਿਆ ਕੱਢ ਤੇ ਇਹਦੇ ਵਿੱਚ ਪਾਉਣ ਲੱਗੇ ਆਪਾਂ ਆਲਣ ਬੱਲਣ। ਆਲਣ ਪਿਆ ਆ ਤੇ ਰੱਖ ਕੇ ਗਰਮ ਪਾਣੀ ਪਾ ਕੇ ਤੇ ਅਸੀਂ ਬਣਾਉਣ ਲੱਗੇ ਸਾਗ। ਹੋਰ ਕੀ ਪਾਉਣਾ ਇਹ 'ਚ?
ਹੋਰ ਇਹ 'ਚ ਪਾਉਣਾ ਲੂਣ। ਬਾਅਦ ਚ ਪਾ ਲਾਂਗੇ, ਘੱਟ ਹੋਣਾ।
ਬਾ ਇੰਨਾ ਕੁ ਬਹੁਤ ਆ।
ਹੁਣ ਪਾਉਣੀ ਤੇ ਮਿਰਚਾਂ ਮਿਰਚਾਂ ਮਸ਼ੀਨ ਤੋਂ ਕੱਢ ਲੈਂਦੇ। ਮੈਂ ਤੈਨੂੰ ਭੇਜ ਦੇਣੀ।
ਮਿਰਚਾਂ ਪਾਉਣੀਆਂ?
ਆਹੋ, ਮਿਰਚਾਂ ਵਿੱਚੇ ਪਾਉਣੀਆਂ।
ਆ ਗਰਮ ਫੇਰ ਕਰਦੇ ਆ ਉਹ ਤੁਹਾਡੀ। ਕਿੰਨਾ ਕੁ ਪਾਉਣਾ?
ਇੰਨਾ ਕੁ ਪਾ ਲੈਣਾ ਪਹਿਲਾਂ, ਫਿਰ ਆ ਨਹੀਂ ਆਉਂਦੇ, ਫਿਰ ਪਾਉਂਦੇ ਪਾਉਂਦੇ ਚੱਲਦਾ ਆ।
ले लो मक्खन ले लो जी, भाव में भाव 80 रुपये पाव है जी। बूढ़ा खाएगा जवान हो जाएगा, जवान खाएगा तो बूढ़ा हो जाएगा, बूढ़ा खाएगा जवान हो जाएगा, जवान खाएगा तो बूढ़ा हो जाएगा जी। और न्याणा खाएगा तो सियाणा हो जाएगा। ले लो दूध, ले लो मक्खन ले लो जी। चला रे प्रिंस।
ਆਹ ਸੂਟ ਖੜਨੇ ਹੁਣ। ਸੂਟ ਹੋ ਗਏ ਆ। ਕਿਹਨੂੰ ਕਿਹਨੂੰ ਲਾਇਆ ਹੁਣ? ਆਹ ਲਾਇਆ ਕੁੜੀ ਨੂੰ, ਆਹ ਦਿੱਤਾ ਇਹਨੇ।
ਨਹੀਂ, ਆ ਦੂਜਾ ਉਹਦੇ ਲੈ ਲਓ। ਹਾਂ।
ਆਹ ਕਿਹਦਾ ਚੌਥਾ?
ਇਹ ਹੁਣ ਪਤਾ ਲਾਡੀ ਲਾ ਦਾਂਗੇ, ਦੇਖਣ ਨੂੰ ਲੱਗਦਾ ਇਹ।
ਲਓ ਜੀ। ਲੋਹੜੀ ਜਾਣੀ ਜੀ ਕੁੜੀਆਂ ਨੂੰ। ਸੂਟ ਲਾਤੇ ਆ।
ਪੈਂਟ ਕਮੀਜ਼ ਆ ਸੱਚ।
ਲਿਆਵੋ ਪੈਂਟ ਕਮੀਜ਼ਾਂ ਵੀ ਪੈਕ ਕਰ ਦੇਵਾਂ ਮੈਂ ਫਿਰ।
ਉਹ ਤਾਂ ਫਿਰ ਮੈਨੂੰ ਪੇਟੀ ਖੋਲਣੀ ਪੈਣੀ, ਬਹੁਤ ਕੱਪੜਾ ਉੱਤੇ ਪਿਆ।
ਤੋਲੀਏ ਤੋਲੀਏ ਲਾਉਣੇ ਕਿ ਪੈਂਟ ਕਮੀਜ਼ਾਂ ਪੂਰੀਆਂ?
ਤੋਲੀਏ ਤੋਲੀਏ ਵੀ ਲਾ ਦਾਂਗੇ ਨਾਲੇ ਚੇਤੋ।
ਦੇ ਲੋ ਫਿਰ, ਲਿਆਓ। ਫੇਰ ਹੀ ਪੈਕ ਹੋਣੇ, ਉਦਾਂ ਇਕੱਲੇ ਇਕੱਲੇ ਥੋੜੀ ਪੈਕ ਕਰਨੇ।
ਪੇਟੀ ਚੋਂ ਕੱਢਣੇ ਪੈਣੇ ਸੀ ਮੈਨੂੰ।
ਫੇਰ ਕੱਢੋ ਜੀ ਪੈਕ ਲਿਫਾਫੇ। ਤੁਸੀਂ ਰੋਲਾ ਮੈਨੂੰ ਕੱਲ ਦਾ ਪਾਇਆ ਤੇ ਆਪੂ ਤਿਆਰੀ ਨਹੀਂ ਕੀਤੀ ਕੋਈ। ਪਹਿਲਾਂ ਮੈਂ ਸੂਟ ਸੈੱਟ ਕਰ ਲਵਾਂ ਜੀ ਸਾਰੇ, ਹੁਣ ਚੰਗੀ ਤਰ੍ਹਾਂ ਤਹਿਆਂ ਲਾ ਲਵਾਂ, ਫੇਰ ਕਰਦੀ ਆ। ਸੂਟ ਡੈਡੀ ਕਹਿੰਦੇ ਕਿੱਥੇ ਖਰੇ ਵੀ ਆ, ਡੈਡੀ ਕਹਿੰਦੇ।
ਉਹ ਦੇਖੇ ਤਾਂ ਕਰਦੇ।
ਚਲੋ ਫਿਰ ਲਿਆਓ, ਪੈਕ ਕਰ ਦਵਾਂ। ਲੋ ਜੀ, ਇੱਧਰ ਆਪਾਂ ਕਰਨ ਲੱਗੇ ਆ ਪਕੌੜੇ ਗਰਮ, ਤੇ ਜਿਹਨੇ ਉਹਦੇ ਵਿੱਚ ਗਰਮ ਕਰਨੇ ਉਹ ਬੰਦਾ ਹੈ ਨਹੀਂਗਾ। ਉਹ ਬੰਦਾ ਪਤਾ ਨਹੀਂ ਕਿੱਧਰ ਗਿਆ ਵਾ। ਹਾਂ, ਕੀ? ਖਾ ਲਓ, ਖਾ ਲਓ, ਖਾ ਲਓ, ਖਾ ਲਓ, ਖਾ ਲਓ।
ਹੁਣ ਆਪਾਂ ਪਕੌੜੇ ਤਵੇ ਤੇ ਗਰਮ ਕਰ ਲਏ। ਹਾਲੇ ਥੱਲੇ ਡਿੱਗ ਗਏ। ਤਵੇ ਤੇ ਗਰਮ ਕਰਾਂਗੇ ਤੇ ਨਾਲ ਹੈਗੀ ਆ ਚਾਏ। ਪਹਿਲੇ ਆਪਾਂ ਮੰਮਾ ਨੂੰ ਦਵਾਂਗੇ ਚਾਏ ਤੇ ਪਕੌੜੇ। ਲੈ ਆਂਦੇ।
ਦੋ ਚਾਹ ਨੂੰ ਕਾਲਾ ਲਿਆ ਤੂੰ।
ਖਾ ਲਓ ਚਾਹ ਮਿਲ ਗਈ।
ਚਾਹ ਤਾਂ ਮੈਨੂੰ ਫੜਾ ਗਈ।
ਪਕੌੜੇ ਖਾਣੇ ਨਾਲ ਗਰਮ ਕੀਤੇ ਆ।
ਇਹ ਕਿੱਥੋਂ ਆਇਆ?
ਉਹ ਤਾਂ ਮਾਈਕ੍ਰੋਵੇਵ 'ਚ ਗਰਮ ਕਰਨੇ ਸੀ, ਉਹ ਹੈ ਨਹੀਂ ਗੇ ਹੁਣ।
ਉਹ ਚ ਖਾ ਲੈਣਾ।
ਲਿਆਵੋ ਸੂਟ।
ਮੈਂ ਇਹ ਟੁੱਟੀ
ਲਓ ਜੀ, ਆ ਤਿੰਨ ਆ, ਚਾਰ ਚਾਰ ਚਾਹੀਦੇ।
ਇੱਕ ਲੈਣਾ ਆ ਜੇ।
ਅੱਛਾ, ਇੱਕ ਲੈਣਾ ਆ ਜੀ, ਤਿੰਨ ਸੂਟ ਹੈਗੇ ਆ।
ਠੀਕ ਠੀਕ ਆ ਉਹਦਾ।
ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back my new blog. ਤੁਹਾਡਾ ਆਪਣਾ ਚੈਨਲ ਸਹਿਜ ਅਮਨ। ਲੋ ਜੀ, ਨਵੇਂ ਬਲੌਗ ਦੀ ਸ਼ੁਰੂਆਤ ਹੋ ਚੁੱਕੀ ਆ ਨਵੇਂ ਬਲੌਗ ਦੇ ਨਾਲ ਤੇ ਅੱਜ ਬਹੁਤ ਸੋਹਣਾ ਦਿਨ ਆ ਤੇ ਬਸ ਇੱਕ ਦੋ ਕੰਮ ਕਰਨੇ ਆ ਤੇ ਉਹ ਆਪਾਂ ਕਰਦੇ ਆ। ਤੇ ਮੰਮੀ ਉਹਨਾਂ ਨੇ ਜਾਣਾ ਆ, ਸਾਡੇ ਦੀਦੀ ਉਹਨਾਂ ਕੇ ਜਾਣਾ ਆ ਇਸ ਘਰਦਿਆਂ ਨੇ। ਤੇ ਹੁਣ ਆਪਾਂ ਕੱਢਾਂਗੇ ਪੈਕਿੰਗ ਲਿਫਾਫੇ। ਹਾਂ, ਅੱਧੇ ਸੂਟ ਮੰਮੀ ਲਾਤੇ ਆ, ਮੇਰੇ ਤੋਂ ਵੀ ਪਿਆ ਸੀ ਕਾਟਨ ਦਾ ਸੂਟ, ਮੈਂ ਕਿਹਾ ਚੱਲ ਇੱਕ ਮੈਂ ਲਾ ਦਿੰਨੀ ਆ। ਤੇ ਅੱਧੇ ਮੰਮੀ ਲਾਤੇ, ਅੱਧੇ ਮੈਂ ਲਾਤੇ। ਆਹ ਨਾਲ ਦੁਪੱਟਾ ਆ ਕਾਟਨ ਦਾ। ਚਲੋ ਕਾਟਨ ਚ ਕਾਟਨ ਦਾ, ਚੱਲ ਇਹਨੂੰ ਵੀ ਪੈਕ ਕਰ ਦਈਏ ਹੁਣ। ਹੈਂ, ਫੇਰ ਆ ਗਈ, ਨਿਕਲ ਜਾ ਇੱਥੋਂ। ਆਹ ਲਾ ਦਿੰਦੇ ਕਾਟਨ ਦਾ।
ਆਹੋ।
ਹਾਂ, ਨਾਲ ਦੁਪੱਟਾ ਇਹਦੇ।
ਹਾਂ, ਚਲੋ ਠੀਕ ਆ, ਵਧੀਆ।
ਬਹੁਤ ਸੋਹਣਾ ਸੂਟ ਆ ਇਹ, ਮੈਨੂੰ ਦਿੱਤਾ ਸੀ ਸਮੋਨ ਨੂੰ, ਮੈਂ ਸਮਾਇਆ ਹੀ ਨਹੀਂ।
ਤੇ ਸੋਹਣਾ ਸੂਟ ਤਾਂ। ਨਹੀਂ, ਸੋਹਣਾ ਸੂਟ ਤਾਂ।
ਹਾਂ, ਨਹੀਂ ਕਾਟਨ ਦਾ, ਫੁੱਲ ਕਾਟਨ ਆ।
ਆਹੋ, ਇਹ ਵੀ ਕਰਦੇ ਪਿਆ ਵਾ।
ਲਿਆਓ ਪੈਕ ਕਰ ਦਵਾਂ ਇਹਨੂੰ ਵੀ, ਜਿਹਨੂੰ ਮਰਜ਼ੀ ਲਾ ਦਿਓ ਹੁਣ, ਹੁਣ ਤੁਹਾਡੀ ਮਰਜ਼ੀ ਆ।
ਇਹ ਵੀ ਜਿਹੜੇ ਮਰਜ਼ੀ ਲਾ ਲਿਆਂਗੇ। ਆਹੋ, ਚੌਂ ਚ ਜਿਹੜੇ ਮਰਜ਼ੀ ਲਾ।
ਹਾਂ, ਮਾਂ ਨਹੀਂ ਖਾਣਾ।
ਹਾਂ ਤਾਂ ਹਰਿਆ ਕਰਦੇ।
ਲਿਆਓ ਲਿਫਾਫਾ ਉਹ ਵਾਲਾ ਜਿਹੜਾ ਤਾਂ ਦਿੱਤਾ ਮੈਂ।
ਇਹ
ਪਿੰਡ ਕਮੀਜ਼ ਵੀ ਲੈ ਆਇਓ।
ਆਹੋ ਕਰਦੇ। ਹਾਂ, ਕਿੰਨਾ ਨਹੀਂ।
ਐਵੇਂ ਹਾਂ, ਦੇਖੋ ਨਵਾਂ ਸੀ ਆਹ ਵਾਲਾ।
ਹਾਂ ਹਾਂ।
ਚਲੋ ਹੁਣ ਇਹਨੂੰ ਵੀ ਪੈਕ ਕਰਕੇ ਫਿਰ ਦਿਖਾਉਂਦੇ ਆ। ਪੈਕਿੰਗ ਲਿਫਾਫੇ ਆਪਾਂ ਲੈ ਲਏ ਆ ਤੇ ਹੁਣ ਆਪਾਂ ਕਰਾਂਗੇ ਸੂਟ ਪੈਕ। ਤੇ ਡੈਡੀ ਮੰਮੀ ਉਹਨਾਂ ਨੇ ਜਾਣਾ ਲੋਹੜੀ ਲੈ ਕੇ, ਤੇ ਹੁਣ ਆਪਾਂ ਸੂਟ ਪੈਕ ਕਰਨੇ। ਹੈਲੋ ਕਰ ਦੋ ਜੀ, ਹੈਲੋ ਸੋਹਣਿਓ, ਹੈਲੋ ਸੋਹਣਿਓ, ਹੈਲੋ। ਚਲੋ ਹੈਲੋ ਹੋ ਗਈਆਂ। ਚਲੋ ਹੁਣ ਆਪਾਂ ਸੂਟ ਲੈ ਕੇ ਆਈਏ ਤੇ ਉਹ ਪੈਕ ਕਰਦੇ ਆ।
ਪੂਰੀ ਖਾਈ ਲੈਂਦੇ ਆ।
ਲਓ ਜੀ, ਹੁਣ ਸੂਟ ਪੈਕ ਕਰ ਲਈਏ।
ਉਹ ਕੱਢ ਲਾਂਗੇ, ਉਹ ਵੀ ਕੱਢ ਲਾਂਗੇ।
ਹੈਂ, ਨਹੀਂ ਨਹੀਂ, ਤੈਹਾਂ ਵੀ ਚੱਜ ਨਾਲ ਲਾਉਣੀਆਂ ਨਾ, ਤੈਹਾਂ ਤਾਂ ਕਿੱਦਾਂ ਲੱਗੀਆਂ? ਤੈਹਾਂ ਵੀ ਚੰਗੀ ਤਰ੍ਹਾਂ ਲਾਉਣੀਆਂ ਪੈਣੀਆਂ, ਫੇਰ ਹੀ ਸੂਟ ਪੈਕ ਕੀਤੇ ਵਧੀਆ ਲੱਗੂਗਾ ਇਹ।
ਫਿਰ ਇਹ ਦੋ ਲੈ ਜਾਂਗੇ ਤੇ ਬਾਹਰ।
ਹੈਂ,
ਦੋ ਇੱਥੇ ਹੋਣਾ ਹੋਵੇ ਤਾਂ ਲੈ ਜਾਂਗੇ।
ਦੋ ਫੇਰ ਦੋ।
ਆਹੋ। ਉਹ ਇੱਦਾਂ ਹੀ ਜਾਣਾ, ਉਹਦੇ ਜਾਣਾ।
ਅੱਛਾ,
ਇਹ ਵੀ ਦਾਣ ਲਾਏ ਤਾਂ ਦਾਣ ਕਹਿਣ ਲੱਗੀ ਇਹਦੀ।
ਆਹੋ, ਇਹ ਲੱਗੀ ਨੀ ਦਾਣਾ, ਮੈਂ ਉਹ ਵੇਖ
ਦਾਣ ਨਹੀਂ ਲੱਗੀ ਇਹਨੂੰ।
ਦਾਣਾ ਕਿਸੇ ਦੀਆਂ ਵੀ ਨੀ ਲੱਗੀਆਂ, ਸਾਰੀਆਂ ਏਦਾਂ
ਐ ਨਹੀਂ ਦਾਣ ਲੱਗੀ।
ਚੱਪਲ ਤੇ ਵੜ ਵੀ ਕੀ ਆ ਇੱਕ ਹੀ ਲੈਣਾ ਹੁਣ ਸੂਟ
ਆਹੋ, ਇੱਕ ਲੈਣਾ।
ਤੇ ਬਾਕੀ ਨਾ ਕਹਿਣ ਕਿ ਇੱਕ ਨੇ ਕਹਿਣਾ ਕਿ ਸਾਨੂੰ ਘਰੋਂ ਲਾਤ ਤਿੰਨਾਂ ਨੇ ਕਹਿਣਾ, ਇੱਕ ਨੇ ਕਹਿਣਾ ਹੱਥ ਤੇ ਨਹੀਂ ਬਾਤ।
ਕੀ? ਉਹ ਵੀ ਹੈ ਨਹੀਂ ਹੁਣ ਅਗਲਾ ਉਹ ਆ ਲੈਣਾ ਪੈਣਾ।
ਅੱਛਾ।
ਇਹਦੇ ਵਿੱਚ ਹੋਰ ਨਹੀਂ ਆ ਕਰ ਦੇਣੇ ਨਾਲ ਹੀ ਆਹ ਲਿਫਾਫੇ ਸਣੇ। ਇੱਕ ਨਾਲ ਆਹ ਲੈ ਲਈ। ਆਹ ਵੀ ਪਿੰਡ ਕਮੀਜ਼ ਇਕੱਠੀ ਆ। ਆਹ ਇਕੱਠੀ ਆ ਪਿੰਡ ਕਮੀਜ਼।
ਆਹੋ ਇਹ।
ਹਾਂ, ਆਹ ਮੈਂ ਪਹਿਲਾਂ ਕੱਲੀ ਕਮੀਜ਼ ਆ।
ਓਏ, ਰੋਲਾ ਘੱਟ ਪਾਵੋ। ਲੈ ਜੱਸੂ,
ਉਹ ਕਿੱਥੇ ਹੋਣੇ ਆ ਮੈਨੂੰ ਲੱਗਦਾ।
ਉਹ ਫੇਰ ਨਹੀਂ। ਬਸ ਇਹ ਇਕੱਲੇ ਲਾਉਣੇ ਆ ਤੇ ਬਾਅਦ ਚ ਰੱਖਣੇ।
ਹੂੰ। ਲਾ ਲਾਂਗੇ ਬਾਅਦ ਚ ਰੱਖ ਦਾਂਗੇ, ਬਾਅਦ ਚ ਰੱਖ ਕਰਕੇ ਨਾ ਫਿਰ ਰੱਖ ਦਾਂਗੇ ਵਿੱਚ।
ਜੱਸੂ,
ਮੈਂ ਤਾਂ ਕਮੀਜ਼ ਤੇ ਦੋਨੇ ਕਮੀਜ਼ਾਂ ਨੇ।
ਚੱਕੋ,
ਇੱਕ ਨਾਲ ਆਹ ਹੋ ਗਈ, ਇੱਕ ਨਾਲ ਏਦਾਂ ਦੀ ਆ, ਇੱਕ ਨਾਲ ਏਦਾਂ ਦੀ ਆ ਤੇ ਆਹ ਹੋ ਗਈ।
ਇੱਕ ਪੈਕ ਹੋ ਗਿਆ। ਆਹ ਕਿੱਦਾਂ ਪੈਕ ਕੀਤਾ?
ਇਹ ਵੀ ਲਾ ਲਓ।
ਜਿਹੜਾ ਜਿਹੜਾ ਮੋਹਲਾ ਪਾਸਾ ਵਿੱਚ ਵੜ ਗਿਆ। ਇਹ ਮੰਮੀ ਪੱਕਾ ਖੋਲ ਖੋਲ ਕੇ ਦੇਖਦੀ ਹੋਣੀ ਆ ਕਿ ਮੇਰਾ
ਇਹ ਖੋਲ ਕੇ ਮੈਂ ਉਹਦੇ ਦਿਖਾਏ ਸੀ, ਰਿੰਪੀ ਦਿਖਾਏ ਸੀ ਮੈਂ ਉਦੋਂ।
ਮੈਂ ਸੀ ਲਵਾਂ।
ਨਾ ਸੀਣੇ ਹੁੰਦੇ ਅੱਜ ਨੂੰ ਸੀ ਲੈਂਦੀ।
ਅੱਜ ਆਹੋ, ਇਹ ਸੀ ਹੁੰਦੇ ਅੱਜ ਨੂੰ ਪਟਾਕਾ ਪਿਆ ਹੋਣਾ ਸੀ।
ਆਹੋ। ਚਲ ਮੈਂ ਕਿਹਾ ਮਾੜਾ ਮੋਟਾ ਦੇ ਦਿੰਦੇ ਆ ਹੁਣ ਤੇ ਬੜਾ।
ਨਾ ਇਹ ਤਾਂ ਹੈ। ਆਹ ਕੱਲੀ ਆ ਕਮੀਜ਼, ਆਹ ਪੈਂਟ ਲਾਉਣੀ।
ਇਹ ਕੱਲੀ ਆ। ਹਾਂ ਹਾਂ, ਲਾ ਦੇ ਤਿੰਨ ਤਿੰਨ ਲਾ ਤੂੰ। ਨਹੀਂ, ਆਹ ਲਾ ਤੂੰ, ਹਾਂ ਲਾ ਦੇ, ਆਹ ਲਾ। ਇਹ ਹੋ ਗਈ ਪਿੰਡ ਕਮੀਜ਼। ਤਿੰਨਾਂ ਨਾਲ ਹੋ ਗਈ ਹਨਾ, ਇੱਥੇ ਵੀ ਹੋ ਗਿਆ ਤੇ ਉਹ ਦੂਜੇ 'ਚ ਵੀ ਹੋ ਗਈ। ਇਹਦੇ ਨਾਲ ਦੇ ਮਿਲ ਜਾਂਦੇ ਨਾ ਹੋਰ ਫੇਰ ਸੀ।
ਸੂਟ ਹੁਣੇ ਇਹਨਾਂ ਨੇ ਮੂੰਗਫਲੀ ਦੇ ਕੇ ਬਿਠਾਇਆ ਤੇ ਫੇਰ ਲੱਗ ਪਏ।
ਆ ਮੁੱਕ ਗਏ ਤੇ ਲਾਪਾ ਹੁਣ।
ਇੱਕ ਰਹਿ ਗਿਆ ਹੁਣ।
ਹੂੰ।
ਇਹਦੀ ਵੀ ਲਿਆਓ ਪੈਂਟ।
ਇਹਦੇ ਨਾਲ ਆਹ ਲਾ ਦੇ। ਹੂੰ।
ਲਓ ਜੀ, ਸੂਟਾਂ ਦੀਆਂ ਤਹਿਾਂ ਗਈਆਂ ਵੱਧ ਸਹੀ ਤਰੀਕੇ ਨਾਲ। ਅੱਗੇ ਤਾਂ ਨਾ ਇਦਾਂ ਸੀ ਜਿੱਦਾਂ ਪੁਰਾਣੇ ਜਿਹੇ ਹੁੰਦੇ ਆ।
ਉਹ ਵੀ ਕਿਹੜਾ ਦਾਣਾ ਪਾਇਆ ਸੀਗੇ, ਉਹਦੇ ਪੈਕ ਕਰਾਉਣੇ ਸੀ ਤੇ ਮੈਂ ਕਿਹਾ ਲਿਫਾਫੇ ਨਾਲ ਲਾਉਂਗੀ ਤੇ ਨਾਲੇ ਕਰਾਉਂਗੀ।
ਉਹੀ ਪੈਕ ਪਤਾ ਬੇਕਾਰ ਲੱਗਦਾ ਜਦੋਂ ਤਹਿ ਨਾ ਚੱਜ ਨਾਲ ਲੱਗੀ ਹੋਵੇ।
ਉਹੀ ਤੇ ਗੱਲ ਆ।
ਉਹ ਬੂਟਾ ਲਾਉਂਦੀ ਇਹਦਾ।
ਜੂਜੀ
ਉਹ ਦਿੰਦਾ ਨਹੀਂ।
ਤੇ ਲੜਦੇ ਹੀ ਰਹਿੰਦੇ ਆ ਇਹ, ਕਦੀ ਕੁਛ ਚਾਹੀਦਾ ਇਹਨਾਂ ਨੂੰ, ਕਦੀ ਕੁਛ ਚਾਹੀਦਾ।
ਚੀਜੀ ਮੈਂ ਕਿੱਥੇ ਚੀਜੀ ਆਈ ਨਹੀਂ ਵੀ।
ਆ ਵੀ ਹੋ ਗਿਆ।
ਉਹ ਦੇ ਦੇ ਓਏ।
ਨਾ ਲੈ ਕਿੰਨਾ ਸੋਹਣਾ ਲੱਗਦਾ।
ਤਾਂ ਹੋਰ ਤੈਂ ਚੱਜ ਨਾਲ ਬੱਜੀ ਹੋਵੇ, ਸੂਟ ਮਾੜੇ ਥੋੜੀ ਆ।
ਹਾਂ।
ਲਓ ਜੀ, ਆਹ ਫੜੋ ਆਪਣਾ ਪੈਕਿੰਗ ਲਿਫਾਫਾ ਜੀ ਚੀਜ਼ਾਂ
ਚਲ ਇੱਕ ਆ ਵੀ ਸੋਹਣਾ ਦੇ ਦਿੰਦੇ। ਇੱਕ ਤਾਂ ਹੈਗਾ ਆਹ।
ਚਲ ਪੈਂਟ ਕਮੀਜ਼ ਵੀ ਸਹੀ ਆ।
ਤੇ ਪਿੰਡ ਵਿੱਚ ਠੀਕ ਹੀ ਆ, ਤੌਲੀਆ ਨਾਲ ਦੇਵੇ ਕਿ ਤਾਂ।
ਆਹੋ, ਪੂਰਾ ਸੂਟ ਆ, ਪੈਂਟ ਕਮੀਜ਼ ਪੂਰੀ।
ਆਹੋ, ਤੌਲੀਆ ਇੱਕ ਹੈਗਾ, ਉਹ ਦੇਖਦੀ ਲਾਡੀ ਕੋਈ ਹੋਊਗਾ ਤਾਂ।
ਲਓ ਜੀ, ਆਹ ਸੂਟ ਆ ਜੀ ਤਿੰਨ ਜਿਹੜੇ ਅਸੀਂ ਲੈ ਕੇ ਜਾਣੇ ਆ। ਪਹਿਲਾ ਸੂਟ ਆ ਆ, ਦੂਜਾ ਸੂਟ ਆ ਆ, ਤੀਜਾ ਸੂਟ ਆ ਆ।
ਤੇ ਇੱਕ ਲੈਣਾ ਹੈ ਕਹਿਣਗੇ ਤਿੰਨਾਂ ਦੇ ਲੈ।
ਮਤਲਬ ਕਿ ਚਾਰਾਂ ਦੇ ਲੈ ਕੇ ਜਾਣੇ ਆ, ਚਾਰ ਸੂਟ। ਤੇ ਆ ਲਾਲ ਪਤਾ ਨਹੀਂ ਕਿਹਨੂੰ ਲਾਉਣਾ ਆ, ਇਹ ਤਾਂ ਪਤਾ ਨਹੀਂ।
ਹਾਂ,
ਤੇ ਆਹ ਕਾਟਨ ਦੇ ਆ, ਇਹ ਤਾਂ ਬਾਅਦ ਚ ਪਤਾ ਲੱਗਣਾ।
ਫੇਰ ਨਾ ਪਤਾ ਨੀ।
ਉਹਨੇ ਕਹਿਣਾ ਮੈਨੂੰ ਨਹੀਂ ਕਾਟਨ ਦਾ ਲਾਇਆ, ਉਹਨੇ ਕਹਿਣਾ ਮੈਨੂੰ ਨਹੀਂ ਸਿਲਕ ਦਾ ਲਾਇਆ।
ਆਹੋ,
ਚਲੋ ਹੁਣ ਜੇ ਤੁਸੀਂ ਬਲੌਗ ਦੇਖਦੀਆਂ ਤਿੰਨੇ ਜਾਣੀਆਂ, ਚਾਰੇ ਜਾਣੀਆਂ, ਦੱਸ ਦੋ ਕਿਹੜਾ ਕਿਹੜਾ ਇਹਨੇ ਲੈਣਾ। ਇਹ ਕਾਟਨ, ਇਹ ਵੀ ਕਾਟਨ ਆ ਜੀ। ਇਹ ਹੈਗਾ ਆ ਜੀ ਥੋੜਾ ਸਿਲਕ ਦਾ। ਲਓ ਜੀ, ਤਿੰਨ ਸੂਟ ਪੈਕ ਹੋ ਗਏ ਆ ਤੇ ਚੌਥਾ ਲੈਣਾ ਆ, ਚੌਥਾ ਲੈਣਾ ਆ।
ਇੱਕ ਲੈਣਾ ਹੈ।
ਲਿਫਾਫਾ ਕੱਢ ਲਿਆ ਆ, ਉਹ ਲੈਣਾ ਆ ਜੀ। ਕੀ ਗੱਲ ਆ?
ਮੈਂ ਕੀ ਕਰਾਂ, ਨਹੀਂ ਦਿੰਦਾ ਉਹ। ਉਹ ਕਾਕੇ ਦੇ ਰਿਹਾ ਯਾਰ, ਆਪੇ ਅਸੀਂ ਲੜੇ।
ਚਲੋ ਮੈਂ ਵੀ ਚਾਹ ਪੀ ਲਵਾਂ ਹੁਣ। ਲੜੀ ਜਾਂਦੇ, ਲੜੀ ਜਾਂਦੇ। ਇਹ ਪਕੌੜੇ ਖਾ ਲਓ, ਉਹਨੇ ਪਕੌੜੇ ਰੱਖੇ ਮੈਂ। ਚਲੋ ਪਕੌੜੇ ਖਾਵੋ,
ਆਹ ਖਾਣਾ ਪਕੌੜੇ ਦੇ ਦੇ।
ਮੈਂ ਵੀ ਚਾਹ ਪਾ ਲਵਾਂ ਆਪਣੇ ਲਈ। ਸੂਟ ਪੈਕ ਹੋ ਗਿਆ ਆ ਤੇ ਇਹਦੇ ਨਾਲ ਪੈਂਟ ਕਮੀਜ਼ ਤੋਲੀਆ ਲਾਇਆ, ਉਹਨਾਂ ਨਾਲ ਵੀ ਤੋਲੀਆ ਲਾਉਣੇ ਆ, ਕੋਈ ਨਾਰਾਜ਼ਗੀ ਨਹੀਂ ਹੈਗੀ। ਉਹ ਲੈਣੇ ਆ ਤਿੰਨ ਤੋਲੀਏ। ਤੇ ਆਹ ਲਾ ਦਿੱਤਾ ਸੂਟ। ਚੱਲ ਆਹ ਸੂਟ ਚਾਰ ਹੋ ਗਏ ਕੰਪਲੀਟ।
ਯਾਰ
ਆਹ ਤਾਂ ਸੇਮ ਸੇਮ ਕਲਰ ਲਾ ਦੇ ਨਾ, ਆਹ ਸੇਮ ਸੇਮ ਕਲਰ ਲਾ ਦੇ।
ਹਾਂ ਹਾਂ ਜੀ, ਨਹੀਂ ਲੱਗਦੇ।
ਇਹਨਾਂ ਉੱਪਰ ਪੈਸੇ ਵੀ ਹਲੇ ਰੱਖਣੇ ਆ 10-10 ਰੁਪਈਏ।
ਆਹੋ, ਮੈਂ ਚਲਾ ਕੇ ਰੱਖਣਗੇ ਕੁੱਤੇ ਆਣਗੇ।
ਹਾਂ, ਲਓ ਜੀ, ਆਹ ਚਾਰ ਸੂਟ ਹੋ ਗਏ ਆ ਜਿਹੜੇ ਲਾਉਣੇ ਆ। ਚਲੋ ਹੋ ਗਿਆ ਕੰਮ ਕੰਪਲੀਟ, ਚਾਰ ਕੰਪਲੀਟ ਸੂਟ ਹੋ ਗਏ। ਨਹੀਂ ਤਾਂ ਇੱਕ ਲੈਣਾ ਪੈਣਾ ਸੀ, ਇੱਕ ਮੇਰੇ ਤੋਂ ਪਿਆ ਸੀ, ਮੈਂ ਲਾਤਾ। ਚਲੋ ਚਾਰ ਸਰ ਗਿਆ।
ਆਹੋ, ਸੜ ਗਿਆ ਰਲ ਮਿਲ ਕੇ।
ਚਲੋ ਹਾਂ, ਕੀ ਆ
ਇਹ ਉਹ ਲੈਂਦਾ, ਉਹ ਨਹੀਂ ਦਿੰਦੀ ਇਹ।
ਇਹਨਾਂ ਦਾ? ਕੀ ਕਰਾਂ ਹੁਣ ਮੈਂ? ਨਿਆਣੇ ਲੜੀ ਜਾਂਦੇ, ਲੜੀ ਜਾਂਦੇ।
ਉਹਦੀ ਉਹ ਪਈ ਸੀ ਉਦੋਂ, ਇਹਨੇ ਚੱਕੀ ਨਹੀਂ ਦੇਖ ਲਾ।
ਜੱਸੂ, ਚੁੰਡੀਆਂ ਕਰਾ ਚੱਲ ਤੂੰ ਪਹਿਲਾਂ। ਤੇਰਾ ਸਿਰ ਦੇ ਲੈ ਕੀ ਹਾਲ ਹੋਇਆ ਇਹਦਾ ਸਿਰ। ਮੈਨੂੰ ਤਾਂ ਲੱਗਦਾ ਨਹੀਂ ਬਾਹ ਹੋਊਗਾ ਹੁਣ, ਜੇ ਹਿਸਾਬ ਨਾਲ ਸਿਰ ਦਾ ਹਾਲ ਹਨਾ, ਬਹੁਤ ਬੁਰਾ ਹਾਲ ਹੋਇਆ ਸਿਰ ਦਾ
ਇਹ ਕਹਿੰਦੇ ਬਾਹ ਬਣਾ, ਫਿਰ ਮੈਨੂੰ ਲੱਗਦਾ ਨਹੀਂ ਬਾਹ ਹੋਵੇ। ਇਹਨੂੰ ਕਿਤੇ ਆ ਕੇ ਨਾ ਖੂਨ ਫੜਾ ਕੇ ਇਹਨੂੰ ਤੇ ਫੇਰ ਸਿਰ ਬਾਹਰ ਤੇਲ ਲਾ ਕੇ।
ਹਨਾ। ਫੇਰ ਕਰਦੀ ਆ।
ਹਾਂ।
ਆਇਆ ਤੇ ਸਿਰ ਬਾਈ ਯਾਰ, ਬਹੁਤ ਕੁੜੀ ਦਾ ਸਿਰ ਬੁਰਾ ਹਾਲ ਹੋਇਆ। ਨੇ ਬਿਜ਼ੀ ਆਣਾ ਸੀ ਅੱਜ ਕੱਲ ਦੇ ਟਾਈਮ 'ਚ, ਤੇ ਰਾਤ ਨੂੰ ਸਾਨੂੰ ਸ਼ਾਪਿੰਗ ਕਰਨੀ ਪੈਂਦੀ, ਕਿਤੇ ਜਾਣਾ ਪੈਂਦਾ। ਹੁਣ ਐਮਰਜੈਂਸੀ ਜਾਣਾ ਪਿਆ ਸਾਨੂੰ ਰਾਤ ਨੂੰ, ਤੇ ਹੁਣ ਅਸੀਂ ਜਾਣ ਦਏ ਆ ਹਰਿਆਣੇ ਨੂੰ। ਹਰਿਆਣੇ ਨੂੰ ਚੱਲੇ ਆਪਾਂ,
ਹਰਿਆਣੇ ਨੂੰ
ਹਰਿਆਣਾ।
ਐਮਰਜੈਂਸੀ ਜਾਣਾ ਪਿਆ ਹੁਣ ਸਾਨੂੰ ਹਰਿਆਣੇ ਨੂੰ, ਸ਼ਾਪਿੰਗ ਕਰਨੀ ਪੈਣੀ ਰਾਤ ਨੂੰ।
ਹਰਿਆਣਾ ਭੁੰਗਾ ਹੀ ਸਰਕਾ।
ਉਹ ਤੁਹਾਡੀ ਨੂੰ
ਆਜੋ ਆਜੋ ਆਣਾ ਭੂੰਗਾ ਦੀ
ਕਿਉਂਕਿ ਟਾਈਮ ਬਹੁਤ ਘੱਟ ਰਹਿ ਗਿਆ ਆ। ਤੇ
ਸਹਿਜੂ ਦੀ ਲੱਗੀਆਂ ਮਗਰ ਮੌਜਾਂ, ਚੀਜ਼ੀਆਂ ਖਾਈ ਜਾਂਦੀ ਹੈ।
ਮੈਨੂੰ ਦੇ ਇੱਕ ਭੁਗਣਾ ਜਿਹਾ।
ਮੈਂ ਤੈਨੂੰ ਦਿਖਾਲਣ ਨੂੰ ਲਿਆਂਦਾ ਇਹ ਸਹੀ ਆ, ਆਹ ਦੇਖ ਲਾ। ਓਏ ਓਕੇ।
ਮੈਨੂੰ ਕੀ ਪਤਾ, ਮੈਂ ਤਾਂ ਖੋਲ ਕੇ ਪਤਾ ਲੱਗਦਾ ਹੁੰਦਾ ਚੀਜ਼ ਦਾ।
ਆਵੇ ਪੌਪਕਾਰਨ, ਪੌਪਕਾਰਨ ਵੀ ਆ।
ਅਚਾਰੀ ਸੀ ਉਹ, ਅਚਾਰ ਮਤਲਬ ਕਿ ਵਿੱਚ ਜਿੱਦਾਂ ਅਚਾਰ ਦਾ ਹੁੰਦਾ ਉਹ ਹੈਗਾ ਬੜਾ।
ਸਵਾਹ ਚਾਰੀ ਸੀ। ਹਾਂ,
ਇਹ ਕੀ ਆ,
ਆਏ ਭੂਕਣਾ
ਮੰਮੀ ਇੱਥੇ ਵੀ ਵਾਂਦਾ ਚਾਰ।
ਭੂਕਣਾ ਕਹਿੰਦੇ ਨੇ ਭੂਕਣਾ।
ਤੂੰ ਵੀ ਖਾਧਾ। ਇਹ ਡਿਫਰੈਂਟ ਚੀਜ਼ਾਂ ਬਣਾਉਂਦੇ ਇਹ ਦੂਜੀਆਂ ਇਹ ਜਿਹੜੇ ਸੋਣ ਹੱਸੋ।
ਨਾ ਅੱਗੇ ਵੀ ਹੱਸਦੇ ਹੀ ਅੱਗੇ ਰੋਂਦੇ ਆ।
ਲਓ ਵੀ ਕੱਪੜਾ ਸਾਨੂੰ ਮਿਲ ਗਿਆ ਜੀ, ਜਾਰਜਟ ਦਾ ਜਿਹੜਾ ਨੂੰ ਚਾਹੀਦਾ ਸੀਗਾ। ਇੱਥੋਂ ਮਿਲਿਆ ਹਰਿਆਣਿਓਂ।
ਇੱਥੇ ਸਾਰਾ ਕੁਝ ਮਿਲਦਾ, ਜੋ ਮਰਜ਼ੀ ਲਓ, ਫੈਂਡੀ ਸਿਲਕ ਲਓ, ਇਹ ਲਓ, ਪਿਓਰ ਸਿਲਕ ਲਓ, ਟੈਬੀ ਲਓ, ਕੋਈ ਚੀਜ਼ ਛੱਡੀ ਨਹੀਂ।
ਵਧੀਆ। ਇੱਕ ਥਾਂ
ਫਰਕ ਸੀ ਉਹ ਕੱਪੜੇ ਦਾ? ਅਕੇਲੇ ਤੇਰੇ ਹਟੇ ਨਹੀਂ ਇੰਨੇ,
ਹੋਰ ਹਾਂ, ਫਰਕ ਪੈ ਗਿਆ, ਬਹੁਤ ਜ਼ਿਆਦਾ ਸੀ।
ਓਦਾਂ ਫਰਕ ਪੈ ਗਿਆ ਹੁਣ ਥੋੜੇ ਗੂੜੇ ਜਿਹਾ ਵਿੱਚ ਕੋਈ ਕੋਈ ਦੀਦਾ ਜਿਹੜਾ ਵੱਡਾ ਸੀਗਾ।
ਹਾਂ,
ਲਓ ਜੀ ਆਪਾਂ ਇੱਥੋਂ ਲਿਆ ਜੀ ਕੱਪੜਾ, ਆਹ ਦੁਕਾਨ ਤੋਂ। ਤੇ ਹੁਣ ਆਪਾਂ ਚੱਲੇ ਆ ਇੱਧਰ ਨੂੰ।
ਮੈਂ ਮੂੰਹ ਤੇ ਕੁਛ ਲਾਇਆ ਥੋੜੀ ਆ, ਨਾ ਫਾਊਂਡੇਸ਼ਨ ਕੁਛ ਨਹੀਂ, ਬਸ ਇਦਾਂ ਹੀ ਆ।
ਚਲੋ ਫਿਰ,
ਪਾਪਾ ਪਿਆਸ ਲੱਗੀ ਆ।
ਪਿਆਸ ਲੱਗੀ ਆ ਇਹਨਾਂ ਨੂੰ, ਬੱਚਿਆਂ ਨੂੰ ਪਿਆਸ ਲੱਗੀ ਆ।
ਘਰੇ ਜਾਣਾ ਪੁੱਤ, ਇੱਥੇ
ਮੇਰੇ ਕਿੱਥੋਂ ਲੈਣੇ? ਮੇਰੇ ਕਿੱਥੋਂ ਲੈਣੇ?
ਤੁਹਾਡੇ ਲਈ ਉਹ ਦੇਖਣਾ ਆ ਪਾਰਟੀ ਵੇਅਰ ਪੈਂਟ
ਪਾਰਟੀ ਵੇਅਰ pant ਜੀ ਲੈਣੀ ਆ। ਤੇ ਪਾਰਟੀ ਆ ਗਈ ਆ ਤੇ ਪਾਰਟੀ ਵਾਸਤੇ ਕੱਪੜੇ ਖਰੀਦ ਲਏ ਆ ਰਹੇ ਆ ਜੀ ਆਪਾਂ।
ਉੱਪਰ
ਇਹਨਾਂ ਨੇ ਤਾਂ ਲੈ ਲਿਆ ਆਪਣਾ ਇਹ ਡਰੈਸ, ਹੁਣ ਤੁਹਾਨੂੰ ਪਾਰਟੀ ਵਾਲੇ ਦਿਨ ਹੀ ਦਿਖਾਲਾਂਗੇ। ਬੜੀ ਘੈਂਟ ਡਰੈਸ ਬਣਨੀ ਹੈ ਵੀ ਤੇ
ਘੈਂਟ, ਪਤਾ ਨਹੀਂ ਘੈਂਟ ਬਣਨੀ ਕਿ ਨਹੀਂ, ਪਹਿਲਾਂ ਘੈਂਟ ਇਹ ਤਾਂ ਪਾ ਕੇ ਪਤਾ ਲੱਗਣਾ ਘੈਂਟ ਆ ਕਿ ਬੈਂਡ ਆ।
ਘੈਂਟ ਕੇ ਕਹਿ ਦਿੰਦੇ। ਤੇ ਹੁਣ ਮੇਰੇ ਕੱਪੜੇ ਕਿੱਥੋਂ ਮਿਲੂਗੇ? ਇੱਥੋਂ ਤਾਂ ਨਹੀਂ ਮਿਲਣੇ।
ਉਹਦੇ ਬੋਇਸ, ਉਹਦੇ ਬੋਇਸ,
ਕਿੱਥੇ ਆ?
ਉਹਦੇ ਉਧਰ ਉਧਰ।
ਇੱਧਰ ਰੱਖ ਦੇ।
ਦਾਦੀ ਕੱਲ ਕਿੱਥੇ ਜਾਣਾ?
ਕੱਲ੍ਹ ਜਾਣਾ ਬਾਂਡੇ।
ਵਾਂਡੇ।
ਹੂੰ।
ਕੀ ਲੈ ਕੇ ਜਾਣਾ? ਲੋਹੜੀ?
ਆਹੋ।
ਲੋਹੜੀ ਲੈ ਕੇ ਜਾਣੀ ਹੈ ਕੱਲ, ਹਨਾ?
ਹੂੰ।
ਲੋਹੜੀ ਲੈ ਕੇ ਜਾਣੀ, ਲੋਹੜੀ ਲੈ ਕੇ ਜਾਣੀ।
ਕੱਲ੍ਹ ਨੂੰ ਜਾਣਾ ਮਾਂਡੇ।
ਪਹਿਲਾਂ ਕਿਹਦੇ?
ਪਤਾ ਨਹੀਂ ਕਿਹਦੇ ਜਾਣਾ ਪਹਿਲਾਂ।
ਪਹਿਲਾਂ ਵੱਡੀ ਦੇ, ਫਿਰ ਉਹ ਤੋਂ ਥੋੜੀ ਕੁ ਛੋਟੀ ਦੇ, ਫਿਰ ਲਾਸਟ 'ਚ ਜਾਣਾ ਵਾ ਰਿੰਪੀ ਭੂਈ ਦੇ।
ਪਹਿਲਾਂ ਜਾਣਾ ਆਪਣੀ, ਪਹਿਲਾਂ ਜਾਣਾ ਆਪਣੀ ਵੱਡੀ ਕੁੜੀ ਕੋ,
ਫਿਰ
ਫਿਰ ਜਾਣਾ
ਥੋੜੀ ਕੁ ਛੋਟੀ ਤੋਂ,
ਤੀਜੀ ਥਾਂ ਵਾਲੀ ਕੋ,
ਫਿਰ ਚੌਥੇ,
ਫਿਰ ਜਾਣਾ ਚੌਥੇ ਥਾਂ ਵਾਲੀ ਕੋ।
ਚੌਥੇ, ਫਿਰ ਦਾਦੀ ਨੂੰ ਇੱਕ ਭੂਈ ਭੁੱਲ ਗਈ ਆ।
ਕਿਹਾ ਸੀ ਚੌਥੀ ਵਾਲੀ ਕੋ ਜਾਣਾ ਹੈ।
ਪਹਿਲਾਂ ਪਹਿਲੀ ਕੋ ਜਾਣਾ, ਫਿਰ ਦੂਜੀ ਕੋ ਜਾਣਾ, ਫਿਰ ਤੀਜੀ ਕੋ ਜਾਣਾ, ਫਿਰ ਚੌਥੀ ਕੋ ਜਾਣਾ।
ਤੀਜੀ ਤੋਂ, ਚੌਥੀ ਤੋਂ, ਚੌਥੀ। ਦਾਦੀ ਪਹਿਲਾਂ ਰਿੰਪੀ ਭੂਈ ਤੇ ਚਲ ਜਿਓ।
ਰਿੰਪੀ ਫਿਰ ਬਾਅਦ ਚ ਜਾਣਾ।
ਉਹ ਲੇਟ ਭੂਈ। ਪਹਿਲਾਂ ਸਭ ਤੋਂ ਵੱਡੀ ਜਾਣਾ, ਫਿਰ ਉੱਤੋਂ ਥੋੜੀ ਕੁ ਛੋਟੀ ਤੇ ਫਿਰ ਉੱਤੋਂ, ਫਿਰ ਉੱਤੋਂ।
ਇਹ ਜਾਣਾ ਘੋੜੇ ਚੱਕ।
ਲੋਹੜੀ ਦੇਣ ਜਾਣਾ, ਲੋਹੜੀ ਦੇਣ। ਘੋੜਾ ਚੱਕ। ਮੇਰਾ ਘੋੜਾ ਚੱਕ ਜਾਣਾ।
ਹੂੰ।
ਨਹੀਂ ਨਹੀਂ, ਪਹਿਲਾਂ ਜਾਣਾ ਭਾਨੇ, ਫਿਰ ਜਾਣਾ ਭੋਰਾ ਭੋਬੋ ਬਾਹਰ ਤੇ ਪੋਪਰ ਜਾਣਾ।
ਫਿਰ ਜਾਣਾ ਘੋੜਾ ਚੱਕ। ਉਹ ਪਰ ਕਿਤੇ ਠਹਿਰ ਕੇ ਜਾਣਾ।
ਨਹੀਂ, ਪੋਪਰ ਜਾਣਾ ਪਹਿਲਾਂ,
ਭੋਗਰ ਭਾਵੇਂ ਨਾਲ ਹੀ ਚੱਲ ਜਾਣੇ।
ਫਿਰ ਭੋਬੋ ਬਾਹਰ, ਭੋਬੋ ਬਾਹਰ, ਫਿਰ ਘੋੜਾ ਚੱਕ, ਫਿਰ ਕਿੱਥੇ ਜਾਣਾ?
ਹਨਾ। ਫਿਰ ਘੋੜਾ ਚੱਕ। ਫਿਰ ਮੁੜ ਕੇ ਆਉਣਾ ਬੈਰੋਂਪੁਰ।
ਦਾਦੀ ਇੱਕ ਭੂਈ ਭੁੱਲ ਗਈ ਆ, ਰਿੰਪੀ ਭੂਈ।
ਇਹ ਭੁੱਲ ਗਈ ਆ। ਦੱਸਿਆ ਤਾਂ ਹੈ ਹੁਣ ਬਾਰ ਬਾਰ ਕਹਾਂ।
ਉਹਨਾਂ ਦਾ ਜਿਹੜਾ ਵਾਲਾ ਫਿਰ ਜਾਣਾ ਚੜਿਆਲ ਜਾਣਾ ਰਿੰਪੀ ਭੂਈ ਦੇ।
ਹੂੰ।
ਅੱਛਾ, ਬਹੁਤ ਦੂਰ ਆ ਕਟਿਆਲ, ਕਟਿਆਲ ਬਹੁਤ ਦੂਰ ਆ। ਫਿਰ ਆ ਜਾਣਾ ਬੈਰਮਪੁਰ, ਬੈਰਮਪੁਰ ਤੋਂ ਦੀ ਸੜਕ ਹੈ।
ਹੂੰ। ਫਿਰ ਆਉਣਾ ਫਿਰ ਆਉਣਾ ਬੈਰੋਂਪੁਰ ਵਿੱਚ ਆਉਣਾ ਬੈਰ ਪਾਉਣ।
ਨਹੀਂ ਨਹੀਂ, ਦੀ ਸੜਕ ਹੈ, ਫਿਰ ਬੈਰਮਪੁਰ, ਫਿਰ ਆਪਣੇ ਘਰੇ।
ਬੈਰੋਂਪੁਰ ਚ ਬੈਰ ਬੈਰ ਪਾਉਣੇ ਆ ਕੇ ਬੈਰੋਂਪੁਰ ਚ।
ਪੈਰ ਮੁਣੇ ਪੈਰ।
ਬੈਰ।
ਕਿਹੜੀ ਦੀਦੀ ਆ? ਇੱਧਰ ਲਾਏ ਆ ਜੀ ਸੱਸ ਤੇ ਨੂੰਹ ਦੇ ਝਗੜੇ। ਸਾਰੀ ਦਿਹਾੜੀ ਇਹੀ ਦੇਖਦੀ ਰਹਿੰਦੀ ਮਾਤਾ ਸਾਡੀ, ਝਗੜੇ, ਬੁੜੀਆਂ ਦੇ ਝਗੜੇ। ਹਾਂਜੀ, ਚਲੋ ਠੀਕ ਆ ਦੋਸਤੋ, ਹੁਣ ਆਪਾਂ ਕਰਨ ਲੱਗੇ ਆ ਜੀ ਵਲੌਗ the and. ਤੇ ਅੱਜ ਪ੍ਰਾਹੁਣੇ ਪਰੂਣੇ ਸਾਰੇ ਚੱਲ ਗਏ ਆ ਤੇ ਬੱਚੇ ਵੀ ਚੱਲ ਗਏ ਸਾਰੇ, ਤੇ ਰੌਣਕਾਂ ਘਰ ਦੇ ਵਿੱਚੋਂ ਚੱਲ ਗਈਆਂ ਆ। ਤੇ ਉਹਨਾਂ ਨੇ ਰੌਣਕਾਂ ਕਿਤੇ ਹੋਰ ਲਾਈਆਂ ਆ, ਤੇ ਉਹ ਰੌਣਕਾਂ ਦੇ ਦੇ ਕਿੱਥੇ ਲਾਈਆਂ ਗਈਆਂ ਉਹਨਾਂ ਨੇ, ਚੱਲ ਗਏ ਆਪਣੇ ਘਰ ਨੂੰ ਅੱਜ। ਤੇ ਪਹਿਲੇ ਰੌਣਕਾਂ ਲੱਗੀਆਂ ਸੀਗੀਆਂ ਕੱਲ੍ਹ ਦੀਆਂ, ਚੀਕ ਚਿਹਾੜਾ ਪਾਇਆ ਸੀ ਇਹਨਾਂ ਨੇ, ਇੱਕ ਦੂਜੇ ਨਾਲ ਲੜੀ ਜਾਂਦੇ, ਕਦੀ ਉਹ ਤੇ ਕਦੀ ਉਹ।
ਕੱਲ ਰੌਣਕਾਂ ਹੀ ਸੱਚੀ। ਆਹੋ,
ਤੇ ਜੇ ਉਹ ਇੱਕ ਚੀਜ਼ ਜਿਹੜਾ ਚੱਕ ਲੈਂਦਾ, ਦੂਜਾ ਕਹਿੰਦਾ ਮੈਂ ਵੀ ਉਹੀ ਲੈਣੀ ਆ, ਤੀਜਾ ਕਹਿੰਦਾ ਮੈਂ ਵੀ ਉਹੀ ਲੈਣੀ ਆ।
ਜ਼ਿਆਦਾ ਜੱਸੂ ਕਰਦੀ, ਜ਼ਿਆਦਾ ਜੱਸੂ।
ਜੱਸੂ ਸਾਡੀ ਜ਼ਿਆਦਾ ਤੰਗ ਕਰਦੀ ਆ, ਬਾਕੀ ਤੇ ਨਿਆਣੇ ਸਹੀ ਆ। ਜੱਸੂ ਨਹੀਂ ਕਿਸੇ ਨੂੰ ਕੋਈ ਚੀਜ਼ ਫੜਨ ਦਿੰਦੀ।
ਬਾਕੀ ਕੌਣ ਆ? ਜੱਸੂ ਤੇ ਮਨਵੀਰ ਲੜਦੇ ਦੋ ਜਾਣੇ।
ਜੱਸੂ ਨਹੀਂ ਕਿਸੇ ਨੂੰ ਚੀਜ਼ ਫੜਨ ਦਿੰਦੀ ਤੇ ਫੇਰ ਆ ਗਈ ਆ। ਤੇ ਚਲੋ ਠੀਕ ਆ ਦੋਸਤੋ, ਹੁਣ ਆਪਾਂ ਕਰਨ ਲੱਗੇ ਆ ਜੀ ਵਲੌਗ the and. ਤੇ ਸਾਰਿਆਂ ਤੇ ਬਾਕੀ ਹੁਣ ਨਵੇਂ ਸਾਲ ਆ ਰਿਹਾ ਲੋਹੜੀ, ਅੱਗੇ ਲੋਹੜੀ ਆ ਰਹੀ ਹੈ ਤੇ ਲੋਹੜੀ ਲੈ ਕੇ ਜਾਣਾ ਹੈਗਾ ਜੀ। ਤੇ ਲੋਹੜੀ ਵੀ ਜਾਣ, ਵਿੱਚੇ ਨਵਾਂ ਸਾਲ, ਵਿੱਚੇ ਲੋਹੜੀ, ਵਿੱਚੇ ਲੋਹੜੀ, ਤੇ ਦਿਨ ਤਿਉਹਾਰ ਸਾਰੇ ਚੱਲ ਰਹੇ ਆ।
ਕਹਿੰਦੇ ਨਵਾਂ ਸਾਲ ਆ ਰਿਹਾ।
ਤੇ ਚਲੋ ਠੀਕ ਆ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ, ਤੰਦਰੁਸਤੀਆਂ ਦੇਣ, ਤਰੱਕੀਆਂ ਦੇਣ। ਏਦਾਂ ਹੀ ਸਾਰਿਆਂ ਨੇ ਪਿਆਰ ਕਰਦੇ ਰਹੋ ਜੀ। ਜੇ ਕੋਈ ਗਲਤੀ ਹੋਵੇ ਤਾਂ ਸਾਨੂੰ ਮਾਫ ਕਰਿਓ ਜੀ। ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਪਿਆਰੇ ਪਿਆਰੇ ਕਰਿਓ ਕਮੈਂਟ ਤੇ ਲਾਈਕ ਕਰਨਾ ਨਾ ਭੁੱਲਿਓ, ਲਾਈਕ ਵੀ ਜਰੂਰ ਕਰਿਓ।
ਹੱਸਦੇ ਵਸਦੇ ਰਹੋ।
ਤੇ ਚਲੋ ਵੀ ਕਰ ਦਿਓ bye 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 bye.
Bye bye.
ਕਰਤੀ ਪਲੇ ਮੈਂ।
ਤੇਲ ਤਾਂ ਚਵਾ ਲਓ ਦੋਨੀ ਸਾਈਡ ਤੇ।
ਪਰੇ ਹੋ ਕਰਨਾ ਤੂੰ ਵੇਲਾ ਆਪ ਹੀ ਲੜ ਲਓ।
ਤੇਲ ਤਾਂ ਹੈ ਹੀ ਨਹੀਂ ਵਿੱਚ।
ਇਹਦਾ ਥੋੜਾ ਤੇ ਕਹਣਾ ਤੁੜਕਾ ਲਾਉਣਾ।
ਤੁੜਕਾ ਲਾਉਣਾ ਇੱਧਰ।
ਆ ਜਾਓ, ਆ ਜਾਓ।
ਹੱਸਦੇ ਆਓ, ਨੱਚਦੇ ਟੱਪਦੇ।
ਹੱਸਦੇ ਹੱਸਦੇ।
ਆ ਬੰਦੇ ਦੰਦ ਕੱਢ ਲਈ।
ਚਲੋ ਹੁਣ, ਚਲੋ ਹੁਣ ਉੱਪਰੋਂ ਦੀ।
ਇੱਥੇ ਸਟਾਪ ਕਰ ਲੈ ਇੱਥੇ।
ਲਾਉਣ ਦੀ ਫਰਕ।
ਜਵਾਬ ਅੱਜ ਕੀਤਾ ਉਹਦਾ।
ਫੇਰ ਤੇ ਸਾਈਡ ਤੇ ਮਾਤਾ ਦੋ ਤਿੰਨ।
ਮੇਰੇ ਤੇ ਕਾਹ ਨਿਕਲੇ।